ਤੇ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਵੀ ਗਲਤ।
sidhu moosewala ਚਾਹੇ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਉਸਦੇ ਚਾਹਣ ਵਾਲੇ ਲਗਾਤਾਰ ਸਿੱਧੂ ਨੂੰ ਯਾਦ ਕਰਦੇ ਉਸ ਦੀ ਹਵੇਲੀ ਪਹੁੰਚਦੇ ਹੈ ਤੇ ਉਸਦੇ ਬੁੱਤ ਦੇ ਕੋਲ ਜਾ ਕੇ ਭਾਵੁਕ ਹੋ ਜਾਂਦੇ ਹੈ। Sukha Bouncer ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨੂੰ ਪੋਸਟ ਕੀਤਾ, ਜਿਸ ਨੂੰ ਪੋਸਟ ਕਰਦੇ ਹੋਏ ਉਹਨਾਂ ਨੇ ਸਾਰੇ ਹੀ ਦਰਸ਼ਕਾਂ ਅੱਗੇ ਇੱਕ ਬੇਨਤੀ ਕੀਤੀ। ਉਹਨਾਂ ਨੇ ਆਖਿਆ ਕਿ ਉਹ ਜਿਸ ਮੁਕਾਮ ਤੇ ਹੈ, ਆਪਣੀ ਮਿਹਨਤ ਦੇ ਨਾਲ ਪਹੁੰਚੇ ਹੈ, ਉਹਨਾਂ ਨੂੰ ਇਸ ਤਰ੍ਹਾਂ ਬਦਨਾਮ ਨਾ ਕੀਤਾ ਜਾਏ। ਉਹਨਾਂ ਨੇ ਰੀਸੈਂਟਲੀ ਸਿੱਧੂ ਮੂਸੇਵਾਲੇ ਦੇ ਘਰ ਪਹੁੰਚ ਕੇ, ਉਹਨਾਂ ਦੇ ਬੁੱਤ ਦੇ ਕੋਲ ਪਹੁੰਚ ਕੇ ਆਪਣਾ ਜਨਮ ਦਿਨ ਮਨਾਇਆ ਸੀ, ਜਿਸ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਟ੍ਰੋਲ ਕਰਨਾ ਸ਼ੁਰੂ ਕਰ ਦਿੱਤਾ। ਇਸੇ ਸਿਲਸਿਲੇ ਦੇ ਵਿੱਚ Sukha Bouncer ਵੱਲੋਂ ਇੱਕ ਵੀਡੀਓ ਬਣਾ ਕੇ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਉਹ ਲੋਕਾਂ ਅੱਗੇ ਬੇਨਤੀ ਕਰਦੇ ਨਜ਼ਰ ਆਏ। ਕੀ ਆਖਿਆ ਉਹਨਾਂ ਨੇ ਆਪਣੀ ਇਸ ਵੀਡੀਓ ਦੇ ਵਿੱਚ, ਤੁਸੀਂ ਵੀ ਦੇਖੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਵਿੱਚ ਕਈ ਭਰਾ ਗਲਤ ਕਮੈਂਟ ਕਰਦੇ ਨੇ, ਮੈਂ ਮੂਸੇ ਪਿੰਡ ਜਾਣਾ ਨਾ। ਦੇਖੋ, ਜਾਣਦੇ ਆ ਵੀਰੇ, ਤੁਸੀਂ ਯਾਦ ਕਰਦੇ ਹੋ, ਆਪਾਂ ਨੂੰ ਯਾਦ ਰਹਿੰਦੀ ਭਰਾ ਦੀ, ਹਨਾ। ਜੇ ਵੀਡੀਓ ਨਾ ਪਾਈਏ ਫਿਰ ਕਿਹਨੇ ਯਾਦ ਕਰਨਾ? ਦੇਖੋ ਜੀ, ਤੇ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਵੀ ਗਲਤ ਕਮੈਂਟਾਂ ਵਿੱਚ ਕਰਿਆ ਕਰੋ ਯਾਰ। ਦੇਖੋ, ਮੈਂ ਸਾਈਕਲ ਤੋਂ ਦੇਖੋ ਵੀਰੇ ਹੀਰੋ ਬਣਿਆ ਤੋਂ ਤੁਹਾਡੇ ਭਰਾਵਾਂ ਦੁਆਵਾਂ ਨਾਲ। ਮੈਂ ਕਿਹੜਾ ਕਿਸੇ ਸਪੋਰਟ ਲਈ ਆ ਵੀਰੇ ਯਾਰ, ਆਪਣੀ ਮਿਹਨਤ ਨਾਲ ਬਣਿਆ। ਮੂਸੇ ਪਿੰਡ ਜਾਂਦੇ, ਇੰਨਾ ਦੂਰ ਆ ਦੇਖੋ ਘਰੋਂ। ਜੇ ਆਪਾਂ ਵੀਡੀਓ ਪਾਉਂਦੇ ਆ ਤਾਂ ਭਰਾ ਨੂੰ ਵੀ ਯਾਦ ਕਰਦੇ ਆ ਨਾ। ਵਿੱਚ ਕਈ ਗਲਤ ਕਮੈਂਟ ਕਰ ਜਾਂਦੇ ਨੇ, ਵੀ ਕਮੈਂਟ ਨਾ ਕਰਿਆ ਕਰੋ ਗਲਤ, ਮੇਰਾ ਭਰਾ ਬਣ ਗਿਆ ਨਾ। ਤੇ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਵੀ ਗਲਤ।
sidhu moosewala ਚਾਹੇ ਇਸ ਦੁਨੀਆ 'ਚ ਨਹੀਂ ਹੈ, ਲੇਕਿਨ ਉਸਦੇ ਚਾਹਣ ਵਾਲੇ ਲਗਾਤਾਰ ਸਿੱਧੂ ਨੂੰ ਯਾਦ ਕਰਦੇ ਉਸ ਦੀ ਹਵੇਲੀ ਪਹੁੰਚਦੇ ਹੈ ਤੇ ਉਸਦੇ ਬੁੱਤ ਦੇ ਕੋਲ ਜਾ ਕੇ ਭਾਵੁਕ ਹੋ ਜਾਂਦੇ ਹੈ। Sukha Bouncer ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਨੂੰ ਪੋਸਟ ਕੀਤਾ, ਜਿਸ ਨੂੰ ਪੋਸਟ ਕਰਦੇ ਹੋਏ ਉਹਨਾਂ ਨੇ ਸਾਰੇ ਹੀ ਦਰਸ਼ਕਾਂ ਅੱਗੇ ਇੱਕ ਬੇਨਤੀ ਕੀਤੀ। ਉਹਨਾਂ ਨੇ ਆਖਿਆ ਕਿ ਉਹ ਜਿਸ ਮੁਕਾਮ ਤੇ ਹੈ, ਆਪਣੀ ਮਿਹਨਤ ਦੇ ਨਾਲ ਪਹੁੰਚੇ ਹੈ, ਉਹਨਾਂ ਨੂੰ ਇਸ ਤਰ੍ਹਾਂ ਬਦਨਾਮ ਨਾ ਕੀਤਾ ਜਾਏ। ਉਹਨਾਂ ਨੇ ਰੀਸੈਂਟਲੀ ਸਿੱਧੂ ਮੂਸੇਵਾਲੇ ਦੇ ਘਰ ਪਹੁੰਚ ਕੇ, ਉਹਨਾਂ ਦੇ ਬੁੱਤ ਦੇ ਕੋਲ ਪਹੁੰਚ ਕੇ ਆਪਣਾ ਜਨਮ ਦਿਨ ਮਨਾਇਆ ਸੀ, ਜਿਸ ਤੋਂ ਬਾਅਦ ਲੋਕਾਂ ਨੇ ਉਹਨਾਂ ਨੂੰ ਟ੍ਰੋਲ ਕਰਨਾ ਸ਼ੁਰੂ ਕਰ ਦਿੱਤਾ। ਇਸੇ ਸਿਲਸਿਲੇ ਦੇ ਵਿੱਚ Sukha Bouncer ਵੱਲੋਂ ਇੱਕ ਵੀਡੀਓ ਬਣਾ ਕੇ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲ ਤੇ ਸਾਂਝਾ ਕੀਤੀ ਗਈ, ਜਿਸ ਦੇ ਵਿੱਚ ਉਹ ਲੋਕਾਂ ਅੱਗੇ ਬੇਨਤੀ ਕਰਦੇ ਨਜ਼ਰ ਆਏ। ਕੀ ਆਖਿਆ ਉਹਨਾਂ ਨੇ ਆਪਣੀ ਇਸ ਵੀਡੀਓ ਦੇ ਵਿੱਚ, ਤੁਸੀਂ ਵੀ ਦੇਖੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਰੇ, ਵਿੱਚ ਕਈ ਭਰਾ ਗਲਤ ਕਮੈਂਟ ਕਰਦੇ ਨੇ, ਮੈਂ ਮੂਸੇ ਪਿੰਡ ਜਾਣਾ ਨਾ। ਦੇਖੋ, ਜਾਣਦੇ ਆ ਵੀਰੇ, ਤੁਸੀਂ ਯਾਦ ਕਰਦੇ ਹੋ, ਆਪਾਂ ਨੂੰ ਯਾਦ ਰਹਿੰਦੀ ਭਰਾ ਦੀ, ਹਨਾ। ਜੇ ਵੀਡੀਓ ਨਾ ਪਾਈਏ ਫਿਰ ਕਿਹਨੇ ਯਾਦ ਕਰਨਾ? ਦੇਖੋ ਜੀ, ਤੇ ਮੇਰਾ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਵੀ ਗਲਤ ਕਮੈਂਟਾਂ ਵਿੱਚ ਕਰਿਆ ਕਰੋ ਯਾਰ। ਦੇਖੋ, ਮੈਂ ਸਾਈਕਲ ਤੋਂ ਦੇਖੋ ਵੀਰੇ ਹੀਰੋ ਬਣਿਆ ਤੋਂ ਤੁਹਾਡੇ ਭਰਾਵਾਂ ਦੁਆਵਾਂ ਨਾਲ। ਮੈਂ ਕਿਹੜਾ ਕਿਸੇ ਸਪੋਰਟ ਲਈ ਆ ਵੀਰੇ ਯਾਰ, ਆਪਣੀ ਮਿਹਨਤ ਨਾਲ ਬਣਿਆ। ਮੂਸੇ ਪਿੰਡ ਜਾਂਦੇ, ਇੰਨਾ ਦੂਰ ਆ ਦੇਖੋ ਘਰੋਂ। ਜੇ ਆਪਾਂ ਵੀਡੀਓ ਪਾਉਂਦੇ ਆ ਤਾਂ ਭਰਾ ਨੂੰ ਵੀ ਯਾਦ ਕਰਦੇ ਆ ਨਾ। ਵਿੱਚ ਕਈ ਗਲਤ ਕਮੈਂਟ ਕਰ ਜਾਂਦੇ ਨੇ, ਵੀ ਕਮੈਂਟ ਨਾ ਕਰਿਆ ਕਰੋ ਗਲਤ, ਮੇਰਾ ਭਰਾ ਬਣ ਗਿਆ ਨਾ।